ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨਤਾਰਨ, ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ ਸ਼ਹੀਦਾਂ ਦੇ ਸਰਤਾਜ, ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, 1 ਭਾਦਰੋਂ, ਦਿਨ ਸ਼ਨੀਵਾਰ, 16 ਅਗਸਤ 2025। ਕਰੋ ਦਰਸ਼ਨ ਜੀ। ਸਤਿਨਾਮ ਵਾਹਿਗੁਰੂ। ਸ੍ਰੀ ਦਰਬਾਰ ਸਾਹਿਬ ਤਰਨਤਾਰਨ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ, ਸ਼ਹੀਦਾਂ ਦੇ ਸਰਤਾਜ ਬਾਬਾ ਜੀ। ਸਤਿਨਾਮ ਵਾਹਿਗੁਰੂ। ਜੋ ਜੀਵ ਤੇਰੇ ਦਰ ਤੇ ਆਏ, ਸੋ ਰਾਜੀ ਜਾਵੇ। ਨਿਸ਼ਾਨ ਸਾਹਿਬ, ਸੱਚਾ ਪਾਤਸ਼ਾਹ, ਸਤਿਨਾਮ। ਸਰੋਵਰ ਇਸ ਪਾਸੇ, ਸਰੋਵਰ ਦੇ ਦਰਸ਼ਨ, ਦੀਵਾਨ ਹਾਲ, ਉਧਰ ਲੰਗਰ ਹਾਲ ਆ। ਦਿਨ ਰਾਤ ਲੰਗਰ ਚੱਲਦਾ ਜੀ, ਚਾਹ ਪਾਣੀ, ਸੱਚੇ ਪਾਤਸ਼ਾਹ, ਰੋਟੀ ਪਾਣੀ, ਬਾਬਾ ਜੀ ਦੀ ਬਹੁਤ ਕਿਰਪਾ। ਸਤਿਨਾਮ ਵਾਹਿਗੁਰੂ। ਸੱਚਾ ਪਾਤਸ਼ਾਹ, ਜੋ ਜੀਵ ਤੇਰੇ ਦਰ ਤੇ ਆਵੇ, ਸੋ ਰਾਜੀ ਜਾਵੇ। ਸਤਿਨਾਮ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਕਰੋ ਦਰਸ਼ਨ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਪੰਜਾਬ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ ਦਾ, ਸ਼ਹੀਦਾਂ ਦੇ ਸਰਤਾਜ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, 1 ਭਾਦਰੋਂ, ਦਿਨ ਸ਼ਨੀਵਾਰ, 16 ਅਗਸਤ 2025, ਸੰਗਰਾਂਦ ਦਾ ਦਿਹਾੜਾ। ਕਰੋ ਦਰਸ਼ਨ ਪਵਿੱਤਰ ਸਰੋਵਰ। ਸਤਿਨਾਮ ਸ੍ਰੀ ਵਾਹਿਗੁਰੂ, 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 ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਮਨਾਰਾ ਸਾਹਿਬ, ਮਨਾਰਾ ਸਾਹਿਬ, ਕਰੋ ਦਰਸ਼ਨ ਮਨਾਰਾ ਸਾਹਿਬ, ਪਵਿੱਤਰ ਸਰੋਵਰ, ਦੁਨੀਆ ਦਾ ਵੱਡਾ ਸਰੋਵਰ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ। ਸਭ ਤੇ ਮਿਹਰ ਭਰਿਆ ਹੱਥ ਰੱਖਣਾ, ਜੋ ਜੀਵ ਤੇਰੇ ਦਰ ਤੇ ਆਵੇ, ਸੋ ਰਾਜੀ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਸਤਿਨਾਮ ਸ੍ਰੀ ਵਾਹਿਗੁਰੂ।